ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸ਼ਰਮਾ Aawaz punjabdinews channel ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਅੱਜ ਮਿਤੀ 7 ਮਈ 2024 ਮੋਰਿੰਡਾ ਯੂਨਾਈਟਡ ਫਰੰਟ ਆਫ ਐਕਸ ਸਰਵਿਸਮੈਨ ਇਕਾਈ ਮੋਰਿੰਡਾ ਜ਼ਿਲ੍ਹਾ ਰੂਪਨਗਰ ਵੱਲੋਂ ਪੁਰਾਣੀ ਹਿੰਦੂ ਧਰਮਸ਼ਾਲਾ ਮੋਰਿੰਡਾ ਵਿਖੇ ਇੰਡਸ ਹੈਲਥ ਸ਼ੋਰ ਹਸਪਤਾਲ ਚੰਡੀਗੜ੍ਹ ਲੁਧਿਆਣਾ ਰੋਡ ਘੜੂਆਂ ਅਤੇ ਇੰਡਸ ਹਸਪੀਟਲ ਮੋਹਾਲੀ ਦੇ ਸਹਿਯੋਗ ਦੇ ਨਾਲ ਐਕਸ ਸਰਵਿਸਮੈਨ ਸੈਨਿਕਾਂ ਦਾ ਚੈੱਕਅਪ ਕੀਤਾ ਗਿਆ। ਇਸ ਕੈਂਪ ਦੇ ਵਿੱਚ ਹੱਡੀਆਂ ਦੇ ਮਾਹਰ ਡਾਕਟਰ ਸਾਹਿਬਾਨ ਦੀ ਪੂਰੀ ਟੀਮ ਅਤੇ ਵੱਲੋਂ ਐਕਸ ਸਰਵਿਸਮੈਨ ਸੈਨਿਕਾਂ ਦਾ ਜਰਨਲ ਚੈੱਕਅਪ ਵੀ ਕੀਤਾ ਗਿਆ, ਜਿਸ ਵਿੱਚ 32 ਐਕਸ ਸਰਵਿਸਮੈਨ ਸੈਨਿਕਾਂ ਨੇ ਆਪਣਾ ਚੈੱਕਅਪ ਕਰਵਾਇਆ। ਅੱਜ ਦੇ ਇਸ ਕੈਂਪ ਦੇ ਵਿੱਚ ਹੱਡੀਆਂ ਦੇ ਮਾਹਰ ਡਾਕਟਰਾਂ ਤੋਂ ਇਲਾਵਾ ਸ਼ੂਗਰ, ਬਲੱਡ ਪ੍ਰੈਸ਼ਰ, ਫਿਜ਼ੀਓਥੈਰੇਪੀ ਅਤੇ ਮੈਡੀਸਨ ਸੇਵਾਵਾਂ ਦਿੱਤੀਆਂ ਗਈਆਂ।
ਲਾਈਟ ਦਾ ਪਤਾ ਲੱਗਦਾ, ਉਹ ਹੱਥ ਫੇਰ ਕੇ ਦੇਖੋ, ਇਹ ਰਿਪੋਰਟ ਕਰ।
ਹਾਂਜੀ। ਹਾਂਜੀ।
ਇਹ 2019 ਦੇ ਪਹਿਲਾਂ ਦੀ ਹੈ।
ਕੋਈ ਤੇ ਆ ਚੂਲਾ, ਇਹਦੇ ਵਿੱਚ ਜੋ ਜੁਆਇੰਟ ਹੈ, ਇਹ ਤੋਂ ਬਾਅਦ ਨਸ ਨਿਕਲਦੀ ਹੈ।
ਹੋ ਜਾਂਦਾ ਨਾ, ਫਿਰ ਉਹਦੇ ਲਈ ਤੁਸੀਂ ਨੀ ਕੈਪ ਪਾ ਕੇ ਰੱਖੋ।
ਅੱਜ ਮਿਤੀ 7 ਮਈ 2024 ਨੂੰ ਯੂਨਾਈਟਡ ਫਰੰਟ ਆਫ ਐਕਸ ਸਰਵਿਸਮੈਨ ਮੋਰਿੰਡਾ ਇਕਾਈ ਜ਼ਿਲ੍ਹਾ ਰੂਪਨਗਰ ਵੱਲੋਂ ਮੈਡੀਕਲ ਹੈਲਥ ਚੈੱਕਅਪ ਕੈਂਪ ਸਾਡੇ ਸੈਨਿਕ ਵੀਰਾਂ ਦੇ ਲਈ ਲਗਾਇਆ ਗਿਆ। ਇਸ ਵਿੱਚ ਹੈਲਥ ਸ਼ੋਰ ਹਸਪੀਟਲ ਘੜੂਆਂ ਅਤੇ ਇੰਡਸ ਹਸਪਤਾਲ ਮੋਹਾਲੀ ਵੱਲੋਂ ਸਹਿਯੋਗ ਦਿੱਤਾ ਗਿਆ ਹੈ। ਇਸ ਵਿੱਚ ਡਾਕਟਰ ਨਿਖੁੰਜ ਜੀ, ਡਾਕਟਰ ਅਨਮੋਲ ਜੀ ਤੇ ਡਾਕਟਰ ਅਰਪਿਤਾ ਜੀ ਵੱਲੋਂ ਸਾਡੇ ਸਾਰੇ ਸੈਨਿਕ ਵੀਰਾਂ ਨੂੰ ਮੈਡੀਕਲ ਸਹਾਇਤਾ ਦਿੱਤੀ ਜਾ ਰਹੀ ਹੈ। ਇਸ ਵਿੱਚ ਅੱਜ ਤਕਰੀਬਨ 32 ਸਾਡੇ ਐਕਸ ਸਰਵਿਸਮੈਨ ਦਾ ਮੈਡੀਕਲ ਚੈੱਕਅਪ ਕੈਂਪ ਹੋਇਆ, ਜਿਸ ਦੇ ਵਿੱਚ ਸ਼ੂਗਰ, ਬਲੱਡ ਪ੍ਰੈਸ਼ਰ, ਫਿਜ਼ੀਓਥੈਰੇਪੀ ਅਤੇ ਮੈਡੀਸਨ ਦੀਆਂ ਸੇਵਾਵਾਂ ਜਿਹੜੀਆਂ ਹੈ ਉਹ ਦਿੱਤੀਆਂ ਗਈਆਂ ਹਨ। ਮੈਡੀਕਲ ਕੈਂਪ ਦੇ ਵਿੱਚ 32 ਸਾਡੇ ਸੈਨਿਕ ਵੀਰਾਂ ਦਾ ਮੈਡੀਕਲ ਚੈੱਕਅਪ ਕੈਂਪ ਕੀਤਾ ਗਿਆ ਹੈ।
ਆਪਣੀ ਸ਼ੂਗਰ ਕੰਟਰੋਲ 'ਚ ਰੱਖੋ। ਦੂਸਰਾ ਇੱਕ ਨਾ ਮੈਂ ਕਲਰ ਡੋਪਲਰ ਲਿਖ ਰਿਹਾ, ਇਹ ਸਕੈਨ।
ਸ਼ਹਿਰ ਵਿੱਚ ਅਸੀਂ ਇੰਡਸ ਹੈਲਥਸ਼ੋਰ ਹਸਪੀਟਲ ਵੱਲੋਂ ਪੂਰੀ ਟੀਮ ਲੈ ਕੇ ਆਏ ਹਾਂ। ਇੱਥੇ ਯੂਨਾਈਟਡ ਫਰੰਟ ਆਫ ਐਕਸ ਸਰਵਿਸਮੈਨ, ਇਹਨਾਂ ਦੇ ਟੋਟਲ 32 ਮੈਂਬਰਾਂ ਦਾ ਪੂਰਾ ਚੈੱਕਅਪ ਕੀਤਾ ਗਿਆ ਹੈ ਤੇ ਜੋ ਵੀ ਉਹਨਾਂ ਦੀ ਬਿਮਾਰੀਆਂ ਸੀਗਾ, ਉਹਦਾ ਪ੍ਰੋਪਰ ਕਾਉਂਸਲਿੰਗ ਦੇ ਨਾਲ ਇਲਾਜ ਦਾ ਦੱਸਿਆ ਗਿਆ ਹੈ। ਜੋ ਵੀ ਸੀਗਾ, ਪ੍ਰੋਬਲਮ ਸੋਲਵ ਕੀਤੀ ਗਈ ਹੈ ਸਾਡੇ ਵੱਲੋਂ। ਇਹਨਾਂ ਵੱਲੋਂ ਲਾਈਫ ਸਟਾਈਲ ਮੋਡੀਫਿਕੇਸ਼ਨ, ਸਰਵਾਈਕਲ ਦੀ ਪੇਨ ਕਿੱਦਾਂ ਘਰੇ ਠੀਕ ਕਰ ਸਕਦੇ ਆ, ਉਹਦੇ ਵਾਸਤੇ ਇਨਫੋਰਮੇਸ਼ਨ ਦਿੱਤੀ ਗਈ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ 7 ਮਈ 2024 ਨੂੰ ਹੈਲਥਸ਼ੋਰ ਵੱਲੋਂ ਯੂਨਾਈਟਡ ਫਰੰਟ ਆਫ ਐਕਸ ਸਰਵਿਸਮੈਨ ਨਾਲ ਕੈਂਪ ਲਾ ਲਏ ਹਾਂ, ਜਿਹੜੇ ਕੈਂਪ 'ਚ ਅਸੀਂ ਆਪਣੇ ਵੱਲੋਂ ਮੈਡੀਸਨ ਦੀ ਫੈਸਿਲਿਟੀ, ਜਨਰਲ ਸਰਜਰੀ ਦੀ ਫੈਸਿਲਿਟੀ, ਔਰਥੋ ਦੀ ਫੈਸਿਲਿਟੀ, ਨਿਊਰੋ ਦੀ ਫੈਸਿਲਿਟੀ ਤੇ ਆਪਣੇ ਕੋਲ ਗਾਇਨੀ, ਪੀਡੀਆਟ੍ਰੀਸ਼ਨ, ਇਹ ਸਾਰੀ ਫੈਸਿਲਿਟੀਆਂ ਸਾਡੇ ਕੋਲ ਮੌਜੂਦ ਨੇ। ਅਸੀਂ ਇਹਨਾਂ ਨਾਲ ਰਲ ਕੇ ਸਾਰੇ ਆਪਣੇ ਕੋਲ ਐਕਸ ਸਰਵਿਸਮੈਨ ਆਏ ਹੋਏ ਨੇ, ਜਿਨ੍ਹਾਂ ਨਾਲ ਅਸੀਂ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਤੇ ਜਿਹੜੀ ਵੀ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਐਕਿਊਟ ਹੈਗੀ ਹੈ, ਬਿਮਾਰੀ ਹੈਗੀ ਹੈ ਜਾਂ ਕੋਈ ਪੁਰਾਣੀ ਹੈ ਜਾਂ ਕੋਈ ਨਵੀਂ ਹੋਣ ਦੀ ਹੈ, ਉਹ ਸਾਰੇ ਵੱਲੋਂ ਸਾਡੇ ਕੋਲ ਮੈਡੀਸਨ ਦੇ ਮਾਹਿਰ ਡਾਕਟਰ ਆਏ ਹੋਏ ਨੇ, ਜਿਹੜੇ ਇਸ ਚੀਜ਼ ਦਾ ਸਾਰਿਆਂ ਨੂੰ ਟ੍ਰੀਟਮੈਂਟ ਐਡਵਾਈਸ ਕਰਨਗੇ ਜੀ। ਤੇ ਕਿਸੇ ਪੇਸ਼ੈਂਟ ਨੂੰ ਜਿਵੇਂ ਹੁਣ ਕਿਸੇ ਵੀ ਤਰੀਕੇ ਦੀ ਕੋਈ ਬਿਮਾਰੀ ਹੈ, ਤਾਂ ਸਾਡੇ ਵੱਲੋਂ ਐਂਬੂਲੈਂਸ ਦੀ ਫੈਸਿਲਿਟੀ ਵੀ ਹੈਗੀ ਹੈ ਜੀ। ਘਰ ਤੋਂ ਜਾ ਕੇ ਅਸੀਂ ਪੇਸ਼ੈਂਟ ਨੂੰ ਐਂਬੂਲੈਂਸ ਨਾਲ ਭੇਜ ਕੇ ਪੇਸ਼ੈਂਟ ਨੂੰ ਆਪਣੇ ਕੋਲ ਬੁਲਾ ਵੀ ਸਕਦੇ ਹਾਂ। ਤੇ ਕੋਈ ਵੀ ਜਿਵੇਂ ਫਸਟ ਏਡ ਦੀ ਵੀ ਫੈਸਿਲਿਟੀ ਹੈ, ਅਸੀਂ ਘਰ ਜਾ ਕੇ ਵੀ, ਸਾਡੇ ਕੋਲ ਐਵੇਂ ਦੇ ਇੱਕ ਆਪਣੀ ਬਣੀ ਹੋਈ ਹੈ ਯੂਨਿਟੀ, ਜਿਹੜੀ ਘਰ ਜਾ ਕੇ ਵੀ ਆਪਾਂ ਫਸਟ ਏਡ ਵੀ ਦੇ ਦਿੰਦੇ ਹਾਂ ਜੀ।